ਆਹ ਚੈੱਕ ਕਰਾਓ ਪਹਿਲਾਂ, ਪੰਜਾਹ ਰੁਪਏ ਦੇ ਵਿੱਚ ਦੇ ਰਹੇ ਆ ਜਿਹੜਾ ਸੂਟ ਪੰਦਰਾਂ ਪੰਦਰਾਂ ਸੌ ਚ ਵਿਕਿਆ ਸੀ।
ਆ ਇੱਧਰ ਦੇਖੋ ਸੀਕੁਐਂਸ ਵਰਕ ਵਾਲੇ ਪੀਸ, ਓਰੀਜਨਲ ਡਿਜੀਟਲ ਚ ਪੰਜਾਹ ਹਜ਼ਾਰ ਰੁਪਏ
ਜਿਹੜੇ ਬਾਜ਼ਾਰ ਦੇ ਵਿੱਚ ਰਿਟੇਲ 'ਚ ਹਜ਼ਾਰ ਰੁਪਏ ਦਾ ਇੱਕ ਸੂਟ ਕਟਰਾਈ ਦਾ, ਬਾਬੇ ਦੀ ਹੱਟੀ ਤੇ ਪੰਜ ਕਰਤੇ, ਮਤਲਬ ਦੋ ਸੌ ਰੁਪਏ ਦਾ ਸੂਟ, ਚਾਰ ਸੌ ਰੁਪਏ ਦਾ ਸੂਟ।
ਕਰਤਾ, ਲੈ ਜਾਓ।
ਉਹ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਅੱਠ ਸੌ ਦੇ ਦੋ, ਮਤਲਬ ਚਾਰ ਚਾਰ ਸੌ ਰੁਪਏ ਦੇ ਸੂਟ ਕਰਤੇ। ਰੰਗ ਦੇਖੋ, ਮੈਂ ਕਿਹਾ ਪੂਰਾ ਲਿਸ਼ਕਾ ਮਾਰਦਾ ਸੂਟ।
ਕੰਮ ਦੇਖ ਲਓ ਕੀਤਾ ਹੋਇਆ। ਆ ਲੋ ਭਾਜੀ, ਇੱਕ ਇੱਕ ਸੂਟ ਕਹਿੰਦਾ ਕੁਆਂਦਾ ਬ੍ਰਾਂਡ ਸੱਤ ਸੌ ਰੁਪਏ ਕਰਤਾ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਸੋ ਤੁਸੀਂ ਚੀਜ਼ਾਂ ਚੈੱਕ ਕਰ ਲਓ, ਜਿਹਨੇ ਵਿਆਹ ਸ਼ਾਹੀ ਦਾਜ ਦਾ ਕੱਪੜਾ ਦੇਣ ਲੈਣ ਕਰਨਾ, ਛੇਤੀ ਆ ਜਾਓ। ਪੰਜਾਹ ਹਜ਼ਾਰ ਵਾਲਾ ਕੱਪੜਾ ਬਾਬੇ ਦੀ ਹੱਟੀ ਵੀਹ ਹਜ਼ਾਰ 'ਚ ਦੇ ਕੇ ਭੇਜਦੀ ਆ।
ਆਹ ਦੇਖਾਂ ਮੈਂ ਤਾਂ ਨਵਾਂ ਡਿਜ਼ਾਈਨ ਕਢਾਈਆਂ ਨਾਲ ਪੰਜ ਪੰਜ ਸੌ ਕਰਤੇ ਬਾਬੇ ਦੀ ਹੱਟੀ ਦੇ ਪੰਜ ਪੰਜ ਸੌ।
ਹੂੰ ਸੋ ਦੇਖੋ ਗਲਾਸ ਦੇ ਸੂਟ ਆ, ਗਲਾਸ ਦੇ ਸੂਟ ਕਹਿ ਕਹਿ ਕੇ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਇੱਥੇ ਸੋਲਾਂ ਸੌ ਦੇ ਦੋ, ਅੱਠ ਸੌ ਰੁਪਏ 'ਚ ਲੈ ਜਾਓ।
ਪਿਓਰ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਸੂਟ।
ਹਾਂਜੀ ਜੀ,
ਆਹ ਦੇਖੋ ਪੀਸ ਬਣਿਆ ਹੋਇਆ, ਠੀਕ ਹੈ ਜੀ, ਹਾਈ ਕਲਾਸ ਆਈਟਮ ਤੇ ਹਾਈ ਕਲਾਸ ਦੁਪੱਟਾ ਨਾਲ। ਆਹ ਦੇਖੋ ਧਮਾਕੇਦਾਰ ਰੰਗ ਚਾਰ, ਤੇਰਾਂ ਸੌ ਰੁਪਏ ਦਾ ਸੂਟ।
ਆ ਏਦਾਂ ਫੋਟੋਆਂ ਲਾ ਲਾ ਕੇ ਤੁਹਾਨੂੰ ਦੁਕਾਨਦਾਰ ਦਿੰਦੇ ਆ, ਪਰ ਰੇਟ ਦੋ ਦੋ ਹਜ਼ਾਰ ਆ, ਇੱਥੇ ਇੱਕ ਹਜ਼ਾਰ ਦਾ ਇੱਕ ਦੇ ਦੋ ਹਜ਼ਾਰ ਦੇ ਦੋ।
ਸੁਪਰ ਦਾ ਵੀ ਉੱਪਰ ਦਾ ਆਰਟੀਕਲ ਹੈ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਆਹ ਦੇਖੋ ਦੁਪੱਟਾ ਧਮਾਕੇਦਾਰ ਡਿਜ਼ਾਈਨਿੰਗ, ਰੰਗ ਚਾਰ, ਨਾ ਦੋ ਹਜ਼ਾਰ ਨਾ ਪੱਚੀ ਸੌ, ਅੱਠ ਸੌ ਰੁਪਏ ਦਾ ਸੂਟ ਭਾਜੀ।
ਜੀ, ਇੱਥੇ ਸੂਰਤ ਨਾਲੋਂ ਵੀ ਸਸਤਾ ਕੱਪੜਾ ਮਿਲਦਾ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਪਿੰਡਾਂ ਦੇ ਛੋਟੇ ਦੁਕਾਨਦਾਰ ਆ, ਇੱਥੋਂ ਆ ਕੇ ਕੱਪੜਾ ਭਾਵੇਂ ਪੰਜਾਹ ਹਜ਼ਾਰ ਦਾ ਲੈ ਜਾਓ, ਭਾਵੇਂ ਲੱਖ ਦਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਰੱਖ ਲਓ, ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ।
ਆਹ ਦੇਖੋ ਭਾਜੀ ਪੀਸ, ਆਹ ਕਲਰ ਚਾਰਟ ਦੇਖੋ ਤੁਸੀਂ ਭਾਜੀ।
ਹਾਂਜੀ
ਪੂਰੇ ਪੰਜਾਬ ਦਾ ਚੈਲੰਜ ਆ ਰੇਟ ਦਾ, ਦੋ ਹਜ਼ਾਰ ਰੁਪਏ ਦਾ ਸੂਟ ਦਾਂਗਾ ਗਰੰਟੀ ਨਾਲ।
ਹਾਂਜੀ, ਅੱਛਾ ਦੋ ਹਜ਼ਾਰ।
ਆਹ ਪੀਸ ਦੀ ਲੁੱਕ ਦੇਖੋ ਬਣੀ ਹੋਈ ਦੀ, ਇਹ ਆਹ ਦੇਖੋ ਕੰਮ ਕੀਤਾ ਹੋਇਆ ਸੂਟ ਤੇ।
ਹਾਂਜੀ
ਇਹ ਬੁਟੀਕਾਂ ਨੇ ਆਰਟੀਕਲ ਚਾਰ ਚਾਰ ਹਜ਼ਾਰ ਪੰਤਾਲੀ ਪੰਤਾਲੀ ਸੌ ਬਾਬੇ ਰੇਟ ਤੇ ਦੋ ਹਜ਼ਾਰ ਰੁਪਏ ਦਾ ਸੂਟ ਲਓ। ਪਿਓਰ ਔਰਗੈਂਜ਼ਾ ਦੇ ਉੱਪਰ ਭਾਜੀ ਕੰਮ ਦੇਖ ਲਓ। ਆਹ ਲਓ ਸਲਵਾਰ ਦੇ ਪੌਂਚੇ ਦੇਖ ਲਓ, ਆਹ ਲਓ ਫੁੱਲ ਪਿਓਰ ਦਾ ਦੁਪੱਟਾ ਦੇਖ ਲਓ।
ਹਾਂਜੀ
ਸੋਲੋ ਸੈਲੀਬ੍ਰਿਟੀ ਆਰਟੀਕਲ, ਨਾ ਬਾਈ ਸੌ ਨਾ ਪੱਚੀ ਸੌ, ਹਜ਼ਾਰ ਰੁਪਏ।
ਹਾਂਜੀ, ਆ ਰਾਜਾ ਰਾਣੀ ਸੂਟ ਵੀ ਤੁਹਾਨੂੰ ਆਪਾਂ ਦੋ ਹਜ਼ਾਰ 'ਚ ਦੇਤਾ, ਹੈਵੀ ਦੁਪੱਟਾ, ਹੈਵੀ ਡਿਜ਼ਾਈਨ, ਫਰੰਟ 'ਚ ਵੀ ਤੇ ਬੈਕ ਦੇ ਵਿੱਚ ਵੀ। ਇਹ ਹੀ ਸੂਟ ਪੈਂਹਠ ਪੈਂਹਠ ਸੌ ਦੇ ਆ ਜਿਹੜੇ ਬਾਬੇ ਦੇ ਹੱਟੀ ਪੱਚੀ ਪੱਚੀ ਸੌ 'ਚ।
ਆਹ ਲਓ ਪੱਚੀ ਪੱਚੀ ਸੌ ਰੁਪਏ ਰੰਗ ਭਾਜੀ, ਪੰਤਾਲੀ ਸੌ ਪੰਜ ਹਜ਼ਾਰ ਦਾ ਸੂਟ ਆ।
ਰੰਗ ਵੀ ਬੜੇ ਸੋਹਣੇ ਸੋਹਣੇ।
ਆਹ ਲਓ ਸਤਾਈ ਸੌ ਰੁਪਏ ਲੈ ਜਾਓ ਬਾਬੇ ਰੇਟ ਤੇ। ਦੁਪੱਟਾ ਦੇਖੋ ਨਾਲ ਫੁੱਲ ਚਨੌਣ ਬਨਾਰਸੀ।
ਪਚਵੰਜਾ ਸੌ ਰੁਪਈਆ,
ਇਹ ਭਾਜੀ ਸਤਾਈ ਸੌ ਰੁਪਿਆ ਹੋਲਸੇਲ ਆ ਭਾਜੀ। ਪਿਓਰ ਬਰਬਰੀ ਦੇ ਉੱਪਰ ਹੈ, ਹੈਂਡ ਵਰਕ ਦਾ ਕੰਮ ਹੈ, ਦੁਪੱਟਾ ਨਾਲ ਡਿਜ਼ਾਈਨਰ ਹੈ ਤੇ ਰੇਟ ਸਤਾਰਾਂ ਸੌ ਰੁਪਏ ਹੈ।
ਸਤਾਰਾਂ ਸੌ ਰੁਪਏ ਦਾ ਸੂਟ ਆਹ ਵਾਲਾ, ਇਹਦਾ ਮਿੰਟੋ ਮਿੰਟੀ ਪਿਕ ਐਂਡ ਚੂਜ਼ ਸੂਟ ਆ।
ਬਿਲਕੁਲ ਭਾਜੀ। ਆ ਚੱਕੋ ਭਾਜੀ, ਪੰਦਰਾਂ ਸੌ ਚ ਲੈ ਜਾਓ। ਸਲਵਾਰ ਕਰੇਬ ਦੀ, ਹੈਂਡ ਵਰਕ ਨਾਲ ਦੁਪੱਟਾ, ਬਰਬਰੀ ਸ਼ਰਟ ਦੇਖੋ, ਕੰਮ ਦੇਖੋ। ਇਹ ਨੌ ਹਜ਼ਾਰ ਦਾ ਪੀਸ ਆਪਾਂ ਛੱਤੀ ਸੌ ਦਾ ਦੇਣਾ, ਛੱਤੀ ਸੌ ਦਾ। ਆਹ ਸੂਟ ਦੇਖ ਲਓ, ਮੈਂ ਤੁਹਾਨੂੰ ਸਾਹਮਣੇ ਚਾਨਣ ਕਰਾਉਣ ਡਿਆ ਜੇ। ਆਹ ਦੇਖ ਲਓ ਪੀਸ, ਬਾਜ਼ਾਰ 'ਚ ਸੱਤ ਹਜ਼ਾਰ ਦਾ ਸੂਟ ਆ। ਆਹ ਲਓ ਬਾਬੇ ਦੀ ਹੱਟੀ ਤੇ ਤਿੰਨ ਹਜ਼ਾਰ ਰੁਪਏ ਚ ਲੈ ਜਾਓ। ਆ ਪੂਰੇ ਪੰਜਾਬ ਦਾ ਚੈਲੰਜ ਆ ਭਾਜੀ, ਦਸ ਹਜ਼ਾਰ ਪੰਜ ਸੌ ਤੋਂ ਘੱਟ ਪੀਸ ਮਿਲ ਜੇ।
ਹਾਂਜੀ
ਠੀਕ ਹੈ ਜੀ। ਆਹ ਦੇਖ ਲਓ, ਆਪਾਂ ਦਾਂਗੇ ਪੰਤਾਲੀ ਸੌ ਦਾ ਸੂਟ ਚੈਲੰਜ ਦੇ ਨਾਲ। ਇਹੀ ਬਾਜ਼ਾਰਾਂ 'ਚ ਅੱਠ ਅੱਠ ਨੌ ਨੌ ਹਜ਼ਾਰ ਆ। ਆਹ ਲਓ ਬਾਬੇ ਹੱਟੀ ਤੇ ਚਾਰ ਹਜ਼ਾਰ ਰੁਪਏ ਦਾ ਪੀਸ ਲਓ। ਪਿਓਰ ਕਰੇਬ ਦੇ ਉੱਪਰ ਰਾਜਾ ਰਾਣੀ ਦਾ ਸੂਟ ਆ, ਪਿਓਰ ਕਰੇਬ ਡਿਜੀਟਲ ਤੇ ਆ ਦੁਪੱਟਾ ਦੇਖ ਲਓ ਨਾਲ।
ਓਏ ਹੋਏ, ਬਾਹਲਾ ਹੀ ਹੈਵੀ ਦੁਪੱਟਾ।
ਆ ਬਾਜ਼ਾਰ ਦੇ ਵਿੱਚ ਛੇ ਸੱਤ ਹਜ਼ਾਰ ਰੁਪਏ ਨੂੰ ਸਟਾਰਟ ਹੁੰਦਾ, ਆਪਾਂ ਦੋ ਹਜ਼ਾਰ ਦਾ ਦੇਣਾ ਆ।
ਚਲੋ ਜੀ, ਬਾਬੇ ਦੀ ਹੱਟੀ ਤੇ ਪਹੁੰਚ ਗਏ ਆ, ਜਿੱਥੇ ਪੰਜਾਹ ਪੰਜਾਹ ਰੁਪਏ ਵਾਲੇ ਸੂਟਾਂ ਦੇ ਮੇਲੇ ਲੱਗ ਗਏ ਆ। ਲੋਕੀ ਕਹਿੰਦੇ ਦਿੰਦੇ ਨਹੀਂ, ਇੱਥੇ ਢੇਰ ਲਾਤਾ। ਬੀਬੀਆਂ ਨੇ ਦੇਖੋ ਝੋਲੇ ਭਰ ਲਏ, ਪੰਜਾਹ ਪੰਜਾਹ ਰੁਪਏ 'ਚ ਦੇ ਦਿੱਤੇ ਆ।
ਭਾਜੀ ਪੰਜਾਹ ਪੰਜਾਹ ਰੁਪਏ 'ਚ ਆਪਾਂ ਸੂਟ ਦੇ ਦਿੱਤੇ, ਕੱਟ ਪੀਸ ਦੇ ਦਿੱਤੇ ਆ। ਇੱਕ ਇੱਕ ਭੈਣ ਭਰਾ ਆ ਕੇ ਲੈ ਕੇ ਜਾ ਰਿਹਾ, ਪਰ ਸਵੇਰੇ ਆ ਜਾਓ ਸਾਜਰੇ। ਪੰਜਾਹ ਪੰਜਾਹ ਰੁਪਏ ਨੂੰ ਕੱਟ ਪੀਸ, ਪੰਜਾਹ ਪੰਜਾਹ ਰੁਪਏ ਨੂੰ ਸ਼ਰਟ, ਪੰਜਾਹ ਪੰਜਾਹ ਰੁਪਏ ਨੂੰ ਸੂਟ। ਆਹ ਦੇਖੋ, ਇਹ ਆਹ ਲਓ, ਆਹ ਦੇਖੋ,
ਮੈਂ ਕਹਿੰਦਾ ਆਹ ਚੈੱਕ ਕਰਾਓ ਪਹਿਲਾਂ, ਪੰਜਾਹ ਰੁਪਏ ਦੇ ਵਿੱਚ ਦੇ ਰਹੇ ਆ ਜਿਹੜਾ ਸੂਟ ਪੰਦਰਾਂ ਪੰਦਰਾਂ ਸੌ ਚ ਵਿਕਿਆ ਸੀ।
ਆ ਇੱਧਰ ਦੇਖੋ ਸੀਕੁਐਂਸ ਵਰਕ ਵਾਲੇ ਪੀਸ ਓਰੀਜਨਲ ਡਿਜੀਟਲ ਚ ਪੰਜਾਹ ਪੰਜਾਹ ਰੁਪਏ।
ਤੇ ਹੋਰ ਕੀ ਫਾਇਦੇ ਕਰ ਰਹੇ ਹੋ ਵੱਡੇ?
ਉਹ ਭਾਜੀ ਆ ਜਾਓ, ਆ ਜਾਓ, ਆ ਜਾਓ, ਦਈਏ ਤੋਹਫੇ।
ਆ ਗਏ।
ਖੋ ਭਾਜੀ ਪੀਸ ਧਮਾਕੇਦਾਰ, ਕੋਟਰਾਈ ਦਾ ਮੈਚਿੰਗ ਸੂਟ।
ਅੱਠ ਸੌ ਰੁਪਏ ਦਾ ਹੋਲਸੇਲ ਰੇਟ ਆ,
ਸਰਦੀਆਂ ਸਰਦੀਆਂ ਭਾਜੀ ਦੋ ਸੌ ਰੁਪਏ ਕਰਤਾ ਸੂਟ, ਹਜ਼ਾਰ ਦੇ ਪੰਜ।
ਦੋ ਸੌ ਰੁਪਏ ਚ। ਸੋ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਰਿਟੇਲ 'ਚ ਹਜ਼ਾਰ ਰੁਪਏ ਦਾ ਇੱਕ ਸੂਟ ਕਟਰਾਈ ਦਾ, ਬਾਬੇ ਦੀ ਹੱਟੀ ਤੇ ਪੰਜ ਕਰਤੇ, ਮਤਲਬ ਦੋ ਸੌ ਰੁਪਏ ਦਾ ਸੂਟ ਕਟਰਾਈ ਦੇ ਗਰਮ ਸੂਟ ਦੋ ਦੋ ਸੌ 'ਚ।
ਉਹ ਭਾਜੀ ਹਜ਼ਾਰ ਰੁਪਏ ਦੇ ਪੰਜ, ਢੇਰਾਂ ਦੇ ਢੇਰ, ਜਿੰਨੇ ਮਰਜ਼ੀ ਲੈ ਲਓ, ਹਜ਼ਾਰ ਰੁਪਏ ਦੇ ਪੰਜ ਸੂਟ।
ਦੇਖੋ ਇਹਦੇ ਵਿੱਚ ਤੁਸੀਂ ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਰੰਗ ਦੇਖੋ, ਦੋ ਦੋ ਸੌ ਰੁਪਏ 'ਚ ਕਟਰਾਈ ਦੇ ਸੂਟ ਕਰਤੇ ਆ।
ਧਮਾਕੇ ਦੇਖੋ,
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਸਾਰੇ ਹੀ ਆ ਜਾਓ, ਵੱਡੇ ਫਾਇਦੇ ਕਰਾਂਗੇ ਤੁਹਾਡੇ। ਉਧਰ ਦੇਖੋ।
ਆਹ ਦੇਖੋ ਤੁਸੀਂ ਤਾਜੇ ਤਾਜੇ ਪਕੌੜੇ। ਆਹ ਲੋ ਜੀ ਭਾਜੀ ਨੈਚੁਰਲ ਕਰੇਬ ਦਾ ਸੂਟ। ਓਏ ਹੋਏ ਹੋਏ ਹੋਏ, ਕਢਾਈ ਦੇਖੋ, ਚੀਜ਼ਾਂ ਦੇਖੋ, ਕੰਮ ਦੇਖੋ, ਕੰਮ ਨਾਲ ਦੁਪੱਟਾ ਦੇਖੋ, ਵਿਦ ਕਢਾਈ ਦੁਪੱਟਾ ਪਿਓਰ ਚ।
ਹਾਂਜੀ, ਪੰਦਰਾਂ ਸੌ ਰੁਪਏ ਦਾ ਸੂਟ ਬਾਜ਼ਾਰ ਦਾ ਰੇਟ।
ਆਹ ਲੋ ਭਾਜੀ ਵੱਡੀ ਆਫਰ ਲਾਉਣ ਲੱਗਾ।
ਹਾਂ
ਆਹ ਲੋ, ਇੱਕ ਨਾਲ ਇੱਕ ਫ੍ਰੀ ਕਰਤਾ ਜੇ, ਮਿਲਣਾ ਚਾਰ ਦਿਨ ਜੇ, ਵੀਰ ਸ਼ੁੱਕਰ ਸ਼ਨੀ ਐਤ।
ਹਾਂਜੀ,
ਅੱਠ ਸੌ ਦੇ ਦੋ, ਦੱਸਣਾ ਨਾ ਕਿਸੇ ਨੂੰ, ਕਰਤਾ ਲੈ ਜਾਓ।
ਚਾਰ ਸੌ ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਅੱਠ ਸੌ ਦੇ ਦੋ, ਮਤਲਬ ਚਾਰ ਚਾਰ ਸੌ ਰੁਪਏ ਦੇ ਸੂਟ ਕਰਤੇ। ਰੰਗ ਦੇਖੋ, ਮੈਂ ਕਿਹਾ ਮਜ਼ਾ ਆ ਜੂ ਮਜ਼ਾ।
ਆਹ ਦੇਖੋ,
ਚਾਰ ਸੌ ਰੁਪਏ ਦਾ ਸੂਟ ਲੈ ਜਾਓ ਜੀ, ਚਾਰ ਸੌ ਰੁਪਏ ਦਾ ਸੂਟ ਚੱਕ ਲਓ ਬਸ ਹੁਣ ਤੁਸੀਂ।
ਆਹ ਦੇਖੋ ਭਾਜੀ ਪੀਸ ਤੋਹਫੇ, ਮੈਂ ਕਹਿੰਦਾ ਬ੍ਰਾਂਡ। ਆਹ ਲੋ, ਓਏ ਹੋਏ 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 ਹੋਏ, ਮਲਾਈ।
ਹਾਂਜੀ
ਆਹ ਕੱਪੜਾ ਦਾ ਦੇਖੋ ਜਰਾ ਤੁਸੀਂ, ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ ਹਾਂਜੀ, ਮੈਂ ਕਿਹਾ ਪੂਰਾ ਲਿਸ਼ਕਾ ਮਾਰਦਾ ਸੂਟ।
ਆਹ ਲੋ ਭਾਜੀ ਇੱਕ ਇੱਕ ਸੂਟ ਕਹਿੰਦਾ ਕੁਆਂਦਾ ਬ੍ਰਾਂਡ ਸੱਤ ਸੌ ਰੁਪਏ ਕਰਤਾ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਸੋ ਤੁਸੀਂ ਚੀਜ਼ਾਂ ਚੈੱਕ ਕਰ ਲਓ, ਜਿਹਨੇ ਵਿਆਹ ਸ਼ਾਹੀ ਦਾਜ ਦਾ ਕੱਪੜਾ ਦੇਣ ਲੈਣ ਕਰਨਾ, ਛੇਤੀ ਆ ਜਾਓ। ਪੰਜਾਹ ਹਜ਼ਾਰ ਵਾਲਾ ਕੱਪੜਾ ਬਾਬੇ ਦੀ ਹੱਟੀ ਵੀਹ ਹਜ਼ਾਰ 'ਚ ਦੇ ਕੇ ਭੇਜਦੀ ਆ।
ਆਹ ਦੇਖੋ ਭਾਜੀ ਪੀਸ ਬ੍ਰਾਂਡਡ। ਆਹ ਚੱਕੋ ਇੱਕ ਤੋਂ ਇੱਕ ਆਰਟੀਕਲ, ਨਵੇਂ ਤੋਂ ਨਵਾਂ ਡਿਜ਼ਾਈਨ, ਕਢਾਈਆਂ ਨਾਲ ਪੰਜ ਪੰਜ ਸੌ ਕਰਤੇ ਬਾਬੇ ਦੀ ਹੱਟੀ ਦੇ, ਪੰਜ ਪੰਜ ਸੌ।
ਹਾਂਜੀ, ਹੂੰ ਦੇਖੋ ਕੋਈ ਬਾਰਾਂ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਬਾਬੇ ਦੀ ਹੱਟੀ ਪੰਜ ਸੌ ਰੁਪਏ 'ਚ, ਪੰਜ ਪੰਜ ਸੌ 'ਚ ਲੈ ਜਾਓ ਤੁਸੀਂ।
ਇੱਕ ਤੋਂ ਇੱਕ ਆਰਟੀਕਲ ਆ ਗਿਆ ਜੀ, ਨਵੇਂ ਤੋਂ ਨਵਾਂ ਧਮਾਕਾ। ਆ ਲੋ, ਇਹ ਆ ਚੱਕੋ ਬ੍ਰਾਂਡ ਭਾਜੀ, ਚੀਜ਼ਾਂ ਕਲਾਸ ਦੇ ਉੱਪਰ ਪਿਓਰ ਪਾਰਟੀ ਵੇਅਰ ਸੂਟ।
ਆਹ ਚੱਕ, ਇਹਦਾ ਕੱਪੜਾ ਬੜਾ ਸੋਹਣਾ ਆ।
ਆਹ ਦੇਖੋ ਜਰਾ ਪੀਸ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਹਾਂਜੀ, ਵੱਡੀ ਆਫਰ, ਵੱਡੇ ਫਾਇਦੇ, ਪੰਜ ਪੰਜ ਕਲਰ ਦਾ ਚਾਰਟ, ਕੱਲਾ ਕੱਲਾ ਸੂਟ ਆਪਣੀ ਪਸੰਦ ਦਾ ਲੋ, ਅੱਠ ਸੌ ਰੁਪਏ ਕਰਤਾ ਜੀ।
ਹਾਂਜੀ। ਸੋ ਦੇਖੋ ਗਲਾਸ ਦੇ ਸੂਟ ਆ, ਗਲਾਸ ਦੇ ਸੂਟ ਕਹਿ ਕਹਿ ਕੇ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਇੱਥੇ ਸੋਲਾਂ ਸੌ ਦੇ ਦੋ ਅੱਠ ਸੌ ਰੁਪਏ 'ਚ ਲੈ ਜਾਓ। ਬਾਰ-ਬਾਰ ਕਹਿੰਦੇ ਆ ਇਹ ਰੇਟ ਤੁਹਾਨੂੰ ਕਿਸੇ ਤੋਂ ਮਿਲਣੇ ਨਹੀਂ ਹੈਗੇ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਆਹ ਦੇਖੋ ਪਿਓਰ ਓਰੀਜਨਲ ਕੁਆਲਿਟੀ ਦੇ ਉੱਪਰ ਹੈਂਡ ਵਰਕ, ਉਹ ਵੀ ਕੱਪੜਾ ਫੁੱਲ ਪਿਓਰ ਜਾਮ, ਦੁਪੱਟਾ ਫੁੱਲ ਪਿਓਰ ਦਾ।
ਡੰਮੀਆਂ ਤੇ ਲਾ ਕੇ ਸਤਾਰਾਂ ਸਤਾਰਾਂ ਸੌ, ਅਠਾਰਾਂ ਅਠਾਰਾਂ ਸੌ ਦੇ ਸਾਰੇ ਰੇਟ ਅੱਧੇ ਬਾਜ਼ਾਰ ਨਾਲੋਂ।
ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ ਰੁਪਏ। ਮੈਂ ਕਿਹਾ ਜੀ ਧਮਾਕੇ ਕਰਤੇ ਆ ਜੀ, ਅੱਠ ਅੱਠ ਸੌ ਰੁਪਏ।
ਕੋਈ ਸ਼ਰਤ ਨਹੀਂ ਹੈਗੀ ਭਾਈ ਸੈੱਟ ਬਾਏ ਸੈੱਟ ਲੈਣਾ ਪੈਣਾ,
ਭਾਜੀ ਜੇ ਕੱਪੜਾ ਨਾ ਵਿਕਿਆ ਵਾਪਸੀ ਵੀ ਹੋ ਜਾਊਗਾ, ਐਡੀ ਵੱਡੀ ਆਫਰ।
ਵਾਪਸੀ।
ਹਾਂਜੀ, ਐਦਾਂ ਦੇ ਪੀਸ ਆ ਦੇਖੋ ਲੋ ਪੀਸ, ਕੰਮ ਦੇਖੋ ਕੀਤਾ ਹੋਇਆ, ਵਰਕ ਦੇਖੋ।
ਹਾਂਜੀ
ਆ ਲੋ ਭਾਜੀ ਦੁਪੱਟਾ ਨਾਲ, ਵੱਡੀ ਆਫਰ, ਵੱਡੇ ਫਾਇਦੇ।
ਜੀ, ਹਾਂਜੀ
ਆ ਲੋ ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਪੰਜ ਪੰਜ ਕਲਰ ਦਾ ਚਾਰ ਸੱਤ ਸੌ ਰੁਪਏ ਕਰਤਾ ਹੈ।
ਹਾਂਜੀ। ਸੋ ਤੁਸੀਂ ਹੁਣ ਚੀਜ਼ਾਂ ਚੈੱਕ ਕਰ ਲਓ। ਮੈਨੂੰ ਇਹ ਵੀ ਪਤਾ ਬਈ ਤੁਹਾਡੇ ਵੀ ਹੁਣ ਟੈਨਸ਼ਨ ਪੈਂਦੀ ਹੋਣੀ ਵੀ ਭਾਈ ਅਸੀਂ ਤਾਂ ਪੰਦਰਾਂ ਸੌ ਦਾ ਲੈ ਕੇ ਆਏ ਆ, ਬਾਬੇ ਦੀ ਹੱਟੀ ਵਾਲੇ ਪੰਦਰਾਂ ਸੌ ਦੇ ਦੋ ਦੇਈ ਜਾਂਦੇ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ ਹੋਣੇ ਆ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ।
ਆਹ ਦੇਖੋ ਭਾਜੀ ਪਾਰਟੀ ਵੇਅਰ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ, ਪਿਓਰ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਸੂਟ।
ਹਾਂਜੀ ਜੀ,
ਆਹ ਦੇਖੋ ਪੀਸ ਬਣਿਆ ਹੋਇਆ, ਠੀਕ ਹੈ ਜੀ, ਹਾਈ ਕਲਾਸ ਆਈਟਮ ਤੇ ਹਾਈ ਕਲਾਸ ਦੁਪੱਟਾ ਨਾਲ। ਆਹ ਦੇਖੋ ਧਮਾਕੇਦਾਰ ਰੰਗ ਚਾਰ, ਤੇਰਾਂ ਸੌ ਰੁਪਏ ਦਾ ਸੂਟ।
ਆ ਵੀ ਚੈੱਕ ਕਰ ਲਓ, ਤੇਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਆ ਫੋਟੋਆਂ ਵਾਲੇ ਬੁਟੀਕਾਂ ਵਾਲੇ ਪੀਸ ਜਿਹੜੇ ਦੋ ਦੋ ਹਜ਼ਾਰ ਦੇ ਆ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਧਮਾਕੇਦਾਰ ਆਫਰ ਲੱਗੀ ਬਾਬੇ ਦੀ ਹੱਟੀ ਦੇ। ਆਹ ਲੋ ਸੂਟ, ਸਲਵਾਰ ਦੇ ਪੌਂਚੇ, ਆਹ ਲੋ ਸ਼ਰਟ। ਬਾਈ ਜਿੱਥੇ ਮਰਜ਼ੀ ਟਰਾਈ ਕਰੋ, ਵਿਆਹ ਸ਼ਾਦੀ ਲਈ ਪਾਰਟੀ ਵੇਅਰ ਸੂਟ ਲੈਣੇ, ਬਾਬੇ ਦੇ ਵੱਡਾ ਫੇਰਾ। ਆਹ ਲੋ ਹਜ਼ਾਰ ਰੁਪਏ ਦਾ ਸੂਟ।
ਲਓ ਤਾਂ
ਆਹ ਦੇਖੋ ਦੁਪੱਟਾ ਨਾਲ
ਰੰਗ ਵੀ ਵਧੀਆ ਤੇ ਕਢਾਈਆਂ ਛੜਾਈਆਂ ਕੱਢੀਆਂ
ਭਾਜੀ, ਚਾਰ ਚਾਰ ਕਲਰ ਫੁੱਲ ਹੈਵੀ ਦੁਪੱਟੇ, ਉਹ ਵੀ ਫੁੱਲ ਪਿਓਰ ਚ। ਐਦਾਂ ਦੇ ਤੋਹਫੇ ਹਜ਼ਾਰ ਰੁਪਏ ਕਰਦੇ।
ਆ। ਏਦਾਂ ਫੋਟੋਆਂ ਲਾ ਲਾ ਕੇ ਤੁਹਾਨੂੰ ਦੁਕਾਨਦਾਰ ਦਿੰਦੇ ਆ, ਪਰ ਰੇਟ ਦੋ ਦੋ ਹਜ਼ਾਰ ਆ। ਇੱਥੇ ਇੱਕ ਹਜ਼ਾਰ ਦਾ ਇੱਕ ਦੇ ਦੋ ਹਜ਼ਾਰ ਦੇ ਦੋ।
ਸੁਪਰ ਦਾ ਵੀ ਉੱਪਰ ਦਾ ਆਰਟੀਕਲ ਹੈ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਆਹ ਦੇਖੋ ਦੁਪੱਟਾ ਧਮਾਕੇਦਾਰ ਡਿਜ਼ਾਈਨਿੰਗ, ਰੰਗ ਚਾਰ, ਨਾ ਦੋ ਹਜ਼ਾਰ ਨਾ ਪੱਚੀ ਸੌ, ਅੱਠ ਸੌ ਰੁਪਏ ਦਾ ਸੂਟ ਭਾਜੀ, ਚਾਰ ਕਲਰ ਸਾਹਮਣੇ।
ਜੀ। ਸੋ ਹੁਣ ਚੀਜ਼ਾਂ ਤੁਸੀਂ ਦੇਖੀ ਚੱਲੋ, ਮਤਲਬ ਵੱਡੇ ਫਾਇਦੇ ਬਾਬੇ ਦੀ ਹੱਟੀ। ਇੱਥੇ ਸੂਰਤ ਨਾਲੋਂ ਵੀ ਸਸਤਾ ਕੱਪੜਾ ਮਿਲਦਾ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਪਿੰਡਾਂ ਦੇ ਛੋਟੇ ਦੁਕਾਨਦਾਰ ਆ, ਇੱਥੋਂ ਆ ਕੇ ਕੱਪੜਾ ਭਾਵੇਂ ਪੰਜਾਹ ਹਜ਼ਾਰ ਦਾ ਲੈ ਜਾਓ, ਭਾਵੇਂ ਲੱਖ ਦਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਰੱਖ ਲਓ, ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ।
ਆਹ ਦੇਖੋ ਭਾਜੀ ਪੀਸ, ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਪੰਜ ਪੰਜ ਹਜ਼ਾਰ ਦੇ ਸੂਟ ਲੈਂਦੇ ਹੋ ਨਾ, ਆਹ ਦੇਖੋ ਕੰਮ ਕੀਤਾ ਪੀਸ ਤੇ, ਹੈਂਡ ਵਰਕ ਦਾ ਕੰਮ।
ਭਾਜੀ। ਚੈਲੰਜ ਆ ਰੇਟਾਂ ਦਾ।
ਆਪਣਾ ਚਾਰ ਹਜ਼ਾਰ।
ਆ ਲੋ ਭਾਜੀ, ਚੌਵੀ ਸੌ ਰੁਪਏ ਦਾ ਸੂਟ ਕਰਤਾ ਬਾਬੇ ਦੀ ਹੱਟੀ ਨੇ।
ਲਓ, ਪੰਜ ਹਜ਼ਾਰ ਵਾਲਾ ਸੂਟ ਵੀ ਚੌਵੀ ਸੌ ਦੇ ਵਿੱਚ।
ਆ ਚੱਕੋ ਰੰਗ, ਆ ਲੋ ਡਿਜ਼ਾਈਨ, ਇੱਕ ਤੋਂ ਇੱਕ ਕਲਰ ਚਾਰਟ ਆਊਗਾ।
ਹੂੰ
ਤੋਹਫੇ
ਵੈਰਾਈਟੀਆਂ ਸਾਰੀਆਂ ਤੁਹਾਨੂੰ ਦੇ ਦੇਣੀਆਂ।
ਭਾਜੀ, ਇੱਕ ਤੋਂ ਇੱਕ ਵੈਰਾਈਟੀ ਮਿਲਦੀ ਬਾਬੇ ਦੀ ਹੱਟੀ ਤੇ।
ਹਾਂਜੀ
ਰੋਜ਼ ਕੱਪੜਾ ਨਵਾਂ ਆਉਂਦਾ ਰੋਜ਼। ਆਹ ਦੇਖੋ ਨਾ, full heavy party wear suit, pure original glass ਦੇ ਉੱਪਰ ਹੈਂਡ ਵਰਕ ਦੇਖੋ ਲੱਦੇ ਹੋਏ।
ਜੀ ਹਾਂਜੀ
ਆਹ ਦੁਪੱਟੇ ਦੇਖੋ ਨਾਲ, ਹਾਈ ਕਲਾਸ ਪੀਸ।
ਜੀ।
ਭਾਜੀ ਪੱਚੀ ਸੌ ਰੁਪਏ ਚ ਸੂਟ ਕਰਤਾ ਬਾਬੇ ਦੀ ਹੱਟੀ ਨੇ, ਪੱਚੀ ਸੌ।
ਲਓ, ਸੋ ਆ ਚੈਲੰਜ ਕਰਦੇ ਆ ਭਾਈ, ਇਹਦੀ ਫੋਟੋ ਬਣਾ ਲਓ, ਇਹਦੀ ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚੱਲ ਜਾਓ, ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੇਟ ਹੈ, ਪਰ ਬਾਬੇ ਦੀ ਹੱਟੀ ਤੇ ਪੱਚੀ ਸੌ ਚ।
ਆਹ ਦੇਖੋ ਪੀਸ, ਜਿਹਨੂੰ ਕਹੀਏ ਨਾ ਤੋਹਫੇ, ਬ੍ਰਾਂਡ ਕੁਆਲਿਟੀਆਂ।
ਹਾਂਜੀ
ਭਾਜੀ ਰੋਜ਼ ਨਵੀਂ ਵੈਰਾਈਟੀ, ਇੱਕ ਤੋਂ ਇੱਕ ਰੇਂਜ ਤੇ ਇੱਕ ਤੋਂ ਇੱਕ ਧਮਾਕਾ।
ਹਾਂ
ਬਾਬੇ ਰੇਟ ਤੇ ਕੱਲਾ ਸੌ ਰੁਪਏ ਦੇ ਸੂਟ ਦੀ ਸੇਲ ਨਹੀਂ ਗੀ, ਹਰ ਬ੍ਰਾਂਡ ਦੇ ਸੂਟ ਦੀ ਸੇਲ ਹੈ। ਇਹ ਵੈਰਾਈਟੀਆਂ ਦਿਖਾਉਣ ਦਾ ਕਾਰਨ ਹੈ ਵੀ ਆਪਾਂ ਕੋਈ ਸੌ ਦੋ ਸੌ ਦਾ ਸੂਟ ਨਹੀਂ ਵੇਚਦੇ, ਹਰ ਵੈਰਾਈਟੀ ਵੇਚਦੇ ਆ। ਭੈਣਾਂ ਭਰਾਵਾਂ ਨੂੰ ਨਵੀਂ ਤੋਂ ਨਵੀਂ, ਪਰ ਰੇਟ ਹੋਊਗਾ ਪੂਰੇ ਪੰਜਾਬ ਨਾਲੋਂ ਘੱਟ। ਫੁੱਲ ਡਿਜ਼ਾਈਨਰ ਪੀਸ ਭਾਜੀ, ਦੇਖ ਲਓ ਰੰਗ, ਓਏ ਹੋਏ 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 ਹੋਏ, ਆਹ ਕਲਰ ਚਾਰਟ ਦੇਖੋ ਤੁਸੀਂ।
ਹਾਂਜੀ
ਭਾਜੀ ਪੂਰੇ ਪੰਜਾਬ ਦਾ ਚੈਲੰਜ ਆ ਰੇਟ ਦਾ, ਦੋ ਹਜ਼ਾਰ ਰੁਪਏ ਦਾ ਸੂਟ ਦਾਂਗਾ ਗਰੰਟੀ ਨਾਲ।
ਹਾਂਜੀ। ਅੱਛਾ, ਦੋ ਹਜ਼ਾਰ ਦਓਗੇ ਵੀ ਤੁਸੀਂ?
ਬਿਲਕੁਲ ਭਾਜੀ।
ਲਓ, ਇੱਥੇ ਤੁਹਾਨੂੰ ਪੰਜਾਹ ਰੁਪਏ ਤੋਂ ਲੈ ਕੇ ਭਾਵੇਂ ਵੀਹ ਹਜ਼ਾਰ ਤੱਕ ਦੇ ਸੂਟ ਲੈ ਜਾਓ, ਇੱਕੋ ਹੀ ਛੱਤ ਹੇਠਾਂ ਸਾਰੀਆਂ ਵਰਾਇਟੀਆਂ ਦੇ ਰੇਂਜਾਂ ਮਿਲ ਜਾਣੀਆਂ।
ਆਹ ਦੇਖੋ ਭਾਜੀ ਪੀਸ, ਕੁਆਲਿਟੀਆਂ ਦੇਖੋ ਤੁਸੀਂ, ਇੱਕ ਤੋਂ ਇੱਕ। ਤਿੰਨ ਮੀਟਰ ਦੀ ਸਲਵਾਰ ਕੱਟ ਪੂਰੀ।
ਹਾਂਜੀ
ਆ ਲਓ ਭਾਜੀ ਪਿਓਰ ਔਰਗੈਂਜ਼ਾ ਦੀ ਸ਼ਰਟ। ਆਹ ਪੀਸ ਦੀ ਲੁੱਕ ਦੇਖੋ ਬਣੀ ਹੋਈ ਦੀ, ਇਹ ਆਹ ਦੇਖੋ ਕੰਮ ਕੀਤਾ ਹੋਇਆ ਸੂਟ ਤੇ।
ਹਾਂਜੀ
ਆ ਲਓ ਭਾਜੀ ਦੁਪੱਟਾ ਦੇਖੋ ਨਾਲ, ਜਿਹਨੂੰ ਬ੍ਰਾਂਡ ਕਹਿੰਦੇ ਆ।
ਹਾਂਜੀ
ਦੇਖੋ ਦੁਪੱਟੇ ਦਾ ਬਾਰਡਰ ਦੇਖੋ।
ਹਾਂਜੀ।
ਇਹ ਬੁਟੀਕਾਂ ਨੇ ਆਰਟੀਕਲ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ, ਬਾਬੇ ਰੇਟ ਤੇ ਦੋ ਹਜ਼ਾਰ ਰੁਪਏ ਦਾ ਸੂਟ ਲਓ।
ਪੰਤਾਲੀ ਸੌ ਵਾਲਾ ਵੀ ਦੋ ਹਜ਼ਾਰ ਚ।
ਆ ਤੁਹਾਡੇ ਸਾਹਮਣੇ ਰੱਖਦਾ ਭਾਜੀ, ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ।
ਇਹ ਇਹ ਉਹ ਸੂਟ ਆ ਜਿਹੜੇ ਤੁਸੀਂ ਬਾਜ਼ਾਰਾਂ 'ਚ ਡੰਮੀਆਂ ਤੇ ਲਾ ਲਾ ਕੇ ਪੰਜ ਪੰਜ ਹਜ਼ਾਰ 'ਚ ਲੈਂਦੇ ਹੋ, ਵੱਡੀਆਂ ਵੱਡੀਆਂ ਲਾਈਟਾਂ ਲਾ ਕੇ ਪੰਜ ਪੰਜ ਹਜ਼ਾਰ ਦੇ ਕੇ ਆਉਂਦੇ ਹੋ, ਇੱਥੇ ਦੋ ਦੋ ਹਜ਼ਾਰ 'ਚ ਦੇ ਰਹੇ ਆ। ਚੈੱਕ ਕਰ ਲਓ ਤੁਸੀਂ।
ਆਹ ਦੇਖੋ ਪੀਸ ਪਿਓਰ ਔਰਗੈਂਜ਼ਾ ਦੇ ਉੱਪਰ ਭਾਜੀ, ਕੰਮ ਦੇਖ ਲਓ। ਆਹ ਲਓ ਸਲਵਾਰ ਦੇ ਪੌਂਚੇ ਦੇਖ ਲਓ, ਆਹ ਲਓ ਫੁੱਲ ਪਿਓਰ ਦਾ ਦੁਪੱਟਾ ਦੇਖ ਲਓ।
ਹਾਂਜੀ
ਸੋਲੋ ਸੈਲੀਬ੍ਰਿਟੀ ਆਰਟੀਕਲ, ਨਾ ਬਾਈ ਸੌ ਨਾ ਪੱਚੀ ਸੌ, ਹਜ਼ਾਰ ਰੁਪਏ।
ਹਾਂਜੀ। ਹਜ਼ਾਰ ਰੁਪਏ 'ਚ ਬੁਟੀਕਾਂ ਵਾਲੇ ਪੀਸ ਆ, ਚੈੱਕ ਕਰ ਲਓ, ਰੇਟ ਲਿਖਿਆ ਪੈਂਤੀ ਸੌ ਪੰਜਾਹ, ਪਰ ਇੱਥੇ ਤੁਹਾਨੂੰ ਦੇਣਾ ਹਜ਼ਾਰ ਰੁਪਏ 'ਚ।
ਬਿਲਕੁਲ ਭਾਜੀ। ਆਹ ਦੇਖੋ ਓਰੀਜਨਲ ਰਾਜਾ ਰਾਣੀਆਂ ਦੇ ਸੂਟ, ਜਿਹੜੇ ਬਾਜ਼ਾਰਾਂ 'ਚ ਛੇ ਛੇ ਅੱਠ ਅੱਠ ਹਜ਼ਾਰ ਰੁਪਏ ਨੂੰ ਹੈਂਡ ਵਰਕ ਨਾਲ ਲੱਦੇ ਹੋਏ ਰਾਜਾ ਰਾਣੀਆਂ ਦੇ ਸੂਟ। ਆ ਲਓ ਭਾਜੀ ਦੁਪੱਟੇ ਫੁੱਲ ਹੈਵੀ, ਦੋ ਦੋ ਹਜ਼ਾਰ ਰੁਪਏ 'ਚ ਕਰਤੇ ਭਾਜੀ, ਦੋ ਦੋ ਹਜ਼ਾਰ 'ਚ ਓਰੀਜਨਲ ਪੀਸ ਹੀ ਮਿਲੂਗਾ ਬਾਬੇ ਰੇਟ ਦੇ ਹੋਲਸੇਲ ਆ।
ਆ ਓਰੀਜਨਲ ਪੀਸ ਹੈ ਇਹ।
ਦੇਖੋ ਕੰਮ ਦੇਖੋ, ਸੂਟ ਦੇਖੋ, ਰੰਗ ਦੇਖੋ, ਕੁਆਲਿਟੀਆਂ ਨਾਲ ਧਮਾਕੇ ਦੇਖੋ। ਦੋ ਹਜ਼ਾਰ ਰੁਪਏ ਦਾ ਸੂਟ।
ਆ ਰਾਜਾ ਰਾਣੀ ਸੂਟ ਵੀ ਤੁਹਾਨੂੰ ਆਪਾਂ ਦੋ ਹਜ਼ਾਰ 'ਚ ਦੇਤਾ, ਹੈਵੀ ਦੁਪੱਟਾ, ਹੈਵੀ ਡਿਜ਼ਾਈਨ, ਫਰੰਟ 'ਚ ਵੀ ਤੇ ਬੈਕ ਦੇ ਵਿੱਚ ਵੀ।
ਆਹ ਲੋ ਪੀਸ ਦੇਖੋ, ਜਿਹਨੂੰ ਕਹਿੰਦੇ ਨਾ ਬ੍ਰਾਂਡ, ਡਿਜੀਟਲ ਦੇ ਵਿੱਚ ਬਰਬਰੀ ਦੇ ਬ੍ਰਾਂਡ। ਆਹ ਲੋ ਜੀ, ਸੁਪਰ ਨਾਲੋਂ ਵੀ ਉੱਪਰ, ਪਿਓਰ ਤਿੰਨ ਮੀਟਰ ਦੀ ਸਲਵਾਰ। ਆਹ ਦੇਖੋ ਭਾਜੀ, ਡਿਜੀਟਲ ਬਰਬਰੀ ਦੀ ਸ਼ਰਟ, ਉਹ ਵੀ ਫੁੱਲ ਪਿਓਰ ਦੇ ਉੱਪਰ।
ਹਾਂਜੀ
ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ ਭਾਜੀ, ਡਿਜ਼ਾਈਨਰ ਬੁਟੀਕਾਂ ਨੇ ਆਰਟੀਕਲ ਬਾਬੇ ਰੇਟ ਦੇ।
ਜੀ,
ਆ ਲੋ ਪੱਚੀ ਸੌ ਰੁਪਏ ਦਾ ਹੋਲਸੇਲ ਚੈਲੰਜ ਦੇ ਨਾਲ ਭਾਜੀ।
ਪੈਂਹਠ ਸੌ ਦਾ। ਇਹ ਹੀ ਸੂਟ ਪੈਂਹਠ ਪੈਂਹਠ ਸੌ ਦੇ ਆ ਜਿਹੜੇ ਬਾਬੇ ਦੀ ਹੱਟੀ ਪੱਚੀ ਪੱਚੀ ਸੌ ਚ।
ਆ ਲੋ ਪੱਚੀ ਪੱਚੀ ਸੌ ਰੁਪਏ।
ਰੰਗ ਵੀ ਬੜੇ ਸੋਹਣੇ ਸੋਹਣੇ।
ਰੰਗ ਮੈਂ ਕਹਿੰਦਾ ਇੱਕ ਤੋਂ ਇੱਕ ਡਿਜ਼ਾਈਨ ਨਵੇਂ ਤੋਂ ਨਵਾਂ ਮਿਲੂਗਾ ਬਾਬੇ ਦੀ ਹੱਟੀ ਦੇ। ਵੱਡੇ ਫਾਇਦੇ, ਵੱਡੇ ਧਮਾਕੇ, ਸੁਪਰ ਨਾਲੋਂ ਉੱਪਰ ਦੇ ਆਰਟੀਕਲ ਆ ਬਾਬੇ ਦੀ ਹੱਟੀ ਤੇ ਭਾਜੀ।
ਜੇ ਕਿਸੇ ਨੇ ਘਰ ਬਹਿ ਕੇ ਆਨਲਾਈਨ ਆਰਡਰ ਕਰਨਾ ਹੋਵੇ?
ਬਿਲਕੁਲ ਭਾਜੀ ਹੋ ਜਾਊਗਾ ਜੀ, ਨਾਲੋਂ ਨਾਲ ਬੁਕਿੰਗ ਕਰਾ ਲਓ, ਵੱਡੇ ਫਾਇਦੇ ਲਓ। ਆਹ ਦੇਖੋ ਪੀਸ, ਆਹ ਲੋ ਸਲਵਾਰ ਦੇ ਪੌਂਚੇ, ਕੰਮ ਦੇਖ ਲਿਆ ਭਾਜੀ ਸਲਵਾਰ ਦੇ ਪੌਂਚਿਆਂ ਦੇ।
ਹਾਂਜੀ
ਆਹ ਦੇਖੋ ਸ਼ਰਟ, ਇਹਨੂੰ ਕਹਿੰਦੇ ਭਾਜੀ ਡਿਜ਼ਾਈਨਰ ਡੀਸੈਂਟ। ਆਹ ਦੇਖੋ, ਇੱਥੇ ਹੋਣਾ ਸੌ ਪਰਸੈਂਟ ਦਾ ਬੈਨੀਫਿਟ, ਕਿਉਂਕਿ ਇੱਥੇ ਰੇਟਾਂ ਦੀ ਲੋਟਰੀ ਹੁੰਦੀ, ਨਾਲੋਂ ਨਾਲ ਓਪਨ ਆਰਡਰ ਕਰੀਦਾ।
ਹਾਂਜੀ ਜੀ
ਆਹ ਦੇਖੋ ਸਾਹਮਣੇ ਰੇਟ ਪਾ ਦੇਣਾ।
ਹਾਂਜੀ।
ਆਹ ਲੋ ਅਠਾਰਾਂ ਸੌ ਰੁਪਏ ਦਾ ਸੂਟ, ਰੰਗ ਮਿਲਣਗੇ ਚਾਰ। ਆਹ ਪੇ ਜੀ,
ਦੇਖੋ ਇਹ ਵੀ ਫਾਇਦਾ, ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ, ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੁਹਾਡੇ ਘਰ ਅਸੀਂ ਕੋਰੀਅਰ ਰਾਹੀਂ ਡਿਲੀਵਰੀ ਦੇ ਦਿਆਂਗੇ। ਤੁਸੀਂ ਘਰ ਬੈਠ ਕੇ ਵੀ ਇਹ ਸਸਤਾ ਕੱਪੜਾ ਖਰੀਦ ਸਕਦੇ ਹੋ।
ਆਹ ਦੇਖੋ ਭਾਜੀ ਸਲਵਾਰ ਦੇ ਪੌਂਚੇ। ਆਹ ਦੇਖੋ ਭਾਜੀ ਸ਼ਰਟ, ਸੁਪਰ ਨਾਲੋਂ ਉੱਪਰ ਕੰਮ ਦੇਖ ਲਓ,
ਹਾਂਜੀ, ਤੇ ਦੁਪੱਟਾ ਵੀ ਦਿਖਾ ਦਿਓ ਨਾਲ ਤੁਸੀਂ।
ਹਾਈ ਕਲਾਸ ਦੁਪੱਟਾ ਭਾਜੀ। ਆਹ ਲੋ ਭਾਜੀ ਪੰਤਾਲੀ ਸੌ ਪੰਜ ਹਜ਼ਾਰ ਦਾ ਸੂਟ ਆ। ਆਹ ਲੋ ਸਤਾਈ ਸੌ ਰੁਪਏ ਲੈ ਜਾਓ ਬਾਬੇ ਰੇਟ ਤੇ, ਚੈਲੰਜ ਆ ਰੇਟ ਦਾ ਭਾਜੀ।
ਅੱਛਾ, ਸਤਾਈ ਸੌ 'ਚ
ਚੀਜ਼ਾਂ ਦੇਖ ਰਹੇ ਤੁਸੀਂ,
ਬਰਬਰੀ ਦਾ ਹੈਵੀ ਚੀਜ਼ਾਂ, ਨਵੇਂ ਡਿਜ਼ਾਈਨ ਦੇਖ ਰਹੇ ਆ ਜੀ, ਅੱਖਾਂ ਖੋਲਦੀਆਂ ਤੁਸੀਂ।
ਆਹ ਚੀਜ਼ਾਂ ਦੇਖ ਰਹੇ ਤੁਸੀਂ। ਆਹ ਦੇਖੋ ਭਾਜੀ ਫਿਰ ਪੀਸ ਗਰਲਿਸ਼ ਡੀਸੈਂਟ ਚੀਜ਼ਾਂ।
ਹਾਂਜੀ,
ਆਹ ਲੋ ਦੁਪੱਟਾ ਦੇਖੋ ਨਾਲ ਫੁੱਲ ਚਨੌਨ ਬਨਾਰਸੀ।
ਪਚਵੰਜਾ ਸੌ ਰੁਪਈਆ।
ਇਹ ਭਾਜੀ ਸਤਾਈ ਸੌ ਰੁਪਿਆ ਹੋਲਸੇਲ ਆ ਭਾਜੀ।
ਸੋ ਹੈਵੀ ਸੂਟ ਵੀ ਤੁਹਾਨੂੰ ਬਾਜ਼ਾਰ ਨਾਲੋਂ ਰੇਟ ਅੱਧੇ ਆ। ਚੁਰੰਜਾ ਪਚਵੰਜਾ ਸੌ ਵਾਲਾ ਸੂਟ ਵੀ ਸਤਾਈ ਸੌ ਚ।
ਆਹ ਦੇਖੋ ਪਿਓਰ ਕਰੇਬ ਦੇ ਉੱਪਰ ਹੈਂਡ ਵਰਕ ਦਾ ਕੰਮ। ਆਹ ਸੂਟ ਦੀ ਲੁੱਕ ਦੇਖ ਲਓ, ਪੂਰੇ ਪੰਜਾਬ ਦਾ ਚੈਲੰਜ ਹੈ। ਸੱਤ ਅੱਠ ਹਜ਼ਾਰ ਦਾ ਪੀਸ ਆ। ਲਓ ਬਾਬੇ ਦੀ ਹੱਟੀ ਤੇ ਭਾਜੀ ਓਪਨ ਚੈਲੰਜ ਧਮਾਕਾ, ਤਿੰਨ ਹਜ਼ਾਰ ਦਾ ਸੂਟ ਦਾਂਗੇ।
ਇਹ ਵਾਲਾ
ਆ ਤੁਹਾਡੇ ਸਾਹਮਣੇ ਰੱਖਦਾ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ।
ਰੰਗ ਇਹ ਚ ਮਿਲ ਜੂਗੇ।
ਐਦਾਂ ਦਾ ਦੁਪੱਟਾ ਤਿੰਨ ਹਜ਼ਾਰ ਚ ਕਿਸੇ ਨੇ ਨਹੀਂ ਦੇਣਾ,
ਇਹ ਹੀ ਸੂਟ ਤੁਸੀਂ ਪੈਂਹਠ ਪੈਂਹਠ ਸੌ ਚ ਖਰੀਦਦੇ ਹੋ। ਅਸੀਂ ਵੀ ਬਹੁਤ ਦੁਕਾਨਾਂ ਤੇ ਜਾਂਦੇ ਆ, ਪਰ ਰੇਟਾਂ ਦੇ ਵਿੱਚ ਵੱਡੇ ਫਰਕ ਕੱਢ ਦਿੱਤੇ ਬਾਬੇ ਦੇ।
ਲੁੱਟ ਹੋਏ ਆ। ਆਹ ਦੇਖੋ ਸਲਵਾਰ ਦੇ ਪੌਂਚੇ, ਪਿਓਰ ਨੈਚੁਰਲ ਕਰੇਬ। ਆ ਲੋ ਭਾਜੀ ਰੇਟ ਦਾ ਓਪਨ ਚੈਲੰਜ ਧਮਾਕਾ ਕਰਨ ਲੱਗਿਆ।
ਹਾਂਜੀ,
ਆਹ ਦੇਖੋ, ਓਏ ਹੋਏ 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 ਭਾਜੀ
ਮੈਂ ਰੇਟ ਸੁਣਨਾ ਤੁਹਾਡਾ,
ਅਠਾਰਾਂ ਸੌ ਰੁਪਈਆ, ਜਿੱਥੇ ਮਰਜ਼ੀ ਘੁੰਮ ਲਓ।
ਦੇ ਹੀ ਨਹੀਂ ਹੋਣਾ, ਝੂਠ ਬੋਲਦੇ ਹੋ।
ਆਹ ਤੁਹਾਡੇ ਸਾਹਮਣੇ ਗਾਹਕ ਬੈਠੇ ਆ, ਹੁਣੇ ਹੀ ਦੇ ਦੇਣਾ ਅਠਾਰਾਂ ਸੌ ਚ।
ਇਹ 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 ਹੁਣੇ ਚੁਕਾਉਣਾ ਮੈਂ। ਬਤਾਲੀ ਬਤਾਲੀ ਸੌ ਰੁਪਈਆ ਸ਼ੋਰੂਮਾਂ ਦਾ ਰੇਟ ਆ ਇਹ।
ਸ਼ੋਰੂਮ ਨੇ ਨਾ ਭਾਜੀ, ਫਿਰ ਉਹਨਾਂ ਦੇ ਮਾਰਜਨ ਵੀ ਡਬਲ ਹੁੰਦੇ ਨੇ।
ਇੱਥੇ ਮਾਰਜਨ ਵਾਲਾ ਕੰਮ ਨਹੀਂ।
ਸ਼ਿਮਰ ਸ਼ਿਮਰ ਕਹਿ ਕੇ ਬਤਾਲੀ ਪੰਤਾਲੀ ਸੌ।
ਪਿਓਰ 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 ਆ ਲਓ ਅਠਾਰਾਂ ਸੌ ਰੁਪਏ
ਲਓ, ਇੱਕ ਆਹ ਵੀ ਡਿਜ਼ਾਈਨ ਦਿਖਾ ਦਿਓ। ਆਹ ਦੇਖੋ, ਆਹ ਬੜਾ ਪਿਆਰਾ ਡਿਜ਼ਾਈਨ ਆ, ਵਰਕ ਕੀਤਾ ਹੈ। ਕੱਪੜਾ ਕਿਹੜਾ ਤੇ ਇਹਦਾ ਰੇਟ ਕੀ ਹੈ ਵੀ ਦੱਸੋ।
ਭਾਜੀ। ਪਿਓਰ ਬਰਬਰੀ ਦੇ ਉੱਪਰ ਹੈ, ਹੈਂਡ ਵਰਕ ਦਾ ਕੰਮ ਹੈ, ਦੁਪੱਟਾ ਨਾਲ ਡਿਜ਼ਾਈਨਰ ਹੈ ਤੇ ਰੇਟ ਸਤਾਰਾਂ ਸੌ ਰੁਪਏ ਹੈ।
ਸਤਾਰਾਂ ਸੌ ਰੁਪਏ ਦਾ ਸੂਟ ਆਹ ਵਾਲਾ।
ਬਿਲਕੁਲ ਭਾਜੀ, ਚੀਜ਼ਾਂ ਦੇਖ ਲਈਆਂ ਤੁਸੀਂ ਭਾਜੀ, ਸੌਦੇ ਇੱਕ ਤੋਂ ਇੱਕ ਮਿਲਣਗੇ। ਸਲਵਾਰ ਦੇ ਪੌਂਚੇ ਦੇਖੋ, ਲੁੱਕ ਦੇਖੋ ਬਣੀ ਹੋਈ ਸਲਵਾਰ ਦੇ ਪੌਂਚਿਆਂ ਦੀ।
ਇਹਦਾ ਮਿੰਟੋ ਮਿੰਟੀ ਪਿਕ ਐਂਡ ਚੂਜ਼ ਸੂਟ ਆ
ਆ ਚੱਕੋ ਭਾਜੀ, ਪੰਦਰਾਂ ਸੌ ਚ ਲੈ ਜਾਓ ਭਾਜੀ।
ਇਹ ਵਾਲਾ ਸੂਟ ਵੀ।
ਤੁਹਾਨੂੰ ਮੈਂ ਪੀਸ ਉਹ ਦੇਣੇ ਆ, ਤੁਹਾਨੂੰ ਉਹ ਦੇਣੇ ਆ ਵੀ ਜਿਹੜੇ ਪੂਰੇ ਪੰਜਾਬ 'ਚ ਕਿਸੇ ਨੇ ਰੇਟ ਨਹੀਂ ਦੇਣੇ ਭਾਜੀ।
ਹਾਂ, ਡਿਜ਼ਾਈਨ ਵੀ ਨਹੀਂ ਮਿਲਣੇ।
ਆਹ ਦੇਖੋ, ਆਹ ਦੇਖੋ ਚੀਜ਼ਾਂ, ਇਹ ਆਹ ਦੇਖੋ ਦੁਪੱਟਾ ਹੈਂਡ ਵਰਕ ਨਾ ਭਾਜੀ, ਉੱਨੀ ਸੌ ਦਾ ਸੂਟ ਤੁਹਾਡੇ ਸਾਹਮਣੇ ਰੱਖਦਾ ਪੀਸ ਮੈਂ, ਤੁਹਾਡੇ ਸਾਹਮਣੇ ਰੇਟਾਂ ਦੇ ਜਲਵੇ ਦਿਖਾਤੇ ਆ।
ਆ ਚਾ ਜੀ, ਉੱਨੀ ਸੌ ਰੁਪਏ ਚ ਆਹ। ਪਰ ਮੈਨੂੰ ਹੁਣ ਤੁਹਾਨੂੰ ਤੁਹਾਨੂੰ ਟੈਨਸ਼ਨ ਪੈਂਦੀ ਹੋਣੀ ਆ ਬਈ ਅਸੀਂ ਭਾਈ ਮਹਿੰਗੇ ਖਰੀਦ ਲਏ। ਚਲੋ ਪਹਿਲਾਂ ਜੋ ਹੋ ਗਿਆ ਹੋ ਗਿਆ, ਹੁਣ ਸਾਡੇ ਕੋਲ ਆ ਜਾਓ, ਆਹ ਰੇਟ ਦੱਸ ਤੇ ਇਸ ਰੇਟਾਂ ਤੇ ਲੈ ਜਾਓ।
ਆਹ ਦੇਖੋ ਭਾਜੀ ਪੀਸ, ਆਹ ਪੀਸ ਦੇਖ ਲਓ, ਲੁੱਕ ਦੇਖ ਲਓ, ਉਨੱਤੀ ਸੌ ਰੁਪਏ ਦਾ ਸੂਟ ਦੇਖ ਲਓ, ਧਮਾਕੇ ਦਾ ਡਿਜ਼ਾਈਨਿੰਗ।
ਹਾਂਜੀ ਹਾਂਜੀ।
ਬਾਬੇ ਦੀ ਹੱਟੀ ਦੇ ਵੱਡੇ ਰੇਟਾਂ ਦੇ ਪਟਾਕੇ ਪਾਤੇ ਆ।
ਸੋ ਵੱਡੇ ਵੱਡੇ
ਪੰਜ ਦਿਨਾਂ ਬਾਅਦ ਲਾਈਵ ਹੋਏ ਆ, ਪੰਜ ਦਿਨਾਂ ਬਾਅਦ ਵੱਡੀਆਂ ਆਫਰਾਂ। ਸਲਵਾਰ ਕਰੇਬ ਦੀ, ਹੈਂਡ ਵਰਕ ਨਾਲ ਦੁਪੱਟਾ, ਬਰਬਰੀ ਸ਼ਰਟ ਦੇਖੋ, ਕੰਮ ਦੇਖੋ। ਇਹ ਨੌ ਹਜ਼ਾਰ ਦਾ ਪੀਸ ਆਪਾਂ ਛੱਤੀ ਸੌ ਦਾ ਦੇਣਾ, ਛੱਤੀ ਸੌ ਦਾ।
ਨੌ ਹਜ਼ਾਰ ਦਾ ਪੀਸ, ਕੱਪੜਾ ਉੱਤੇ ਵੈਲਵਟ ਦਾ ਵਰਕ ਕੀਤਾ ਆ।
ਆ ਲਓ ਛੱਤੀ ਸੌ ਰੁਪਏ ਚੈਲੰਜ ਦੇ ਨਾਲ ਪੀਸ ਲੈ ਜਾਓ। ਜਿਨ੍ਹਾਂ ਨੇ ਦਾਜਬਰੀ ਲਈ ਵਧੀਆ ਕੱਪੜਾ ਲੈਣਾ, ਬਾਬੇ ਦੀ ਹੱਟੀ ਤੇ ਆਓ।
ਹਾਂਜੀ
ਇੱਕ ਗੱਲ ਦੀ ਗਰੰਟੀ ਆ ਲਓ, ਹਜ਼ਾਰ ਪਰਸੈਂਟ ਦੀ ਗਰੰਟੀ, ਹਜ਼ਾਰ ਪਰਸੈਂਟ ਦੀ।
ਹਾਂਜੀ
ਅੱਜ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਅੱਠ ਅੱਠ ਨੌ ਨੌ ਹਜ਼ਾਰ ਹੈਂਡ ਵਰਕ ਨਾਲ, ਆ ਲਓ ਬਾਬੇ ਦੀ ਹੱਟੀ ਤੇ ਛੱਤੀ ਸੌ ਰੁਪਏ 'ਚ ਲੋ।
ਹਾਂਜੀ।
ਨਾ ਲੁੱਟ ਕਰਾਓ ਆਪਣੀ, ਕਿਉਂਕਿ ਦੁਕਾਨਦਾਰਾਂ ਨੇ ਇਸ ਟਾਈਮ ਨਾ ਰੇਟਾਂ ਦੇ ਫੱਟੇ ਚੱਕੇ ਵੇ ਆ।
ਫੱਟੇ ਹੀ ਚੱਕੇ ਪਏ ਆ।
ਉਹਨਾਂ ਨੂੰ ਕਿਸੇ ਨਾਲ ਮਤਲਬ ਨਹੀਂ ਵੀ ਕੌਣ ਕਿੱਦਾਂ ਪੈਸੇ ਕਮਾ ਕੇ ਕੱਪੜਾ ਖਰੀਦਦਾ ਘਰ ਦੀ ਖੁਸ਼ੀ ਲਈ, ਪਰ ਉਹਨਾਂ ਦਾ ਕੰਮ ਹੈ ਛਿੱਲਣਾ ਨਹੀਂ, ਆਪਾਂ ਲੈਣ ਨਹੀਂ ਦੇਣੀ।
ਹਾਂਜੀ।
ਆਪਾਂ ਰੇਟ ਹੀ ਇਦਾਂ ਦੇ ਪਾਤੇ ਵੀ ਲੋ ਆਹ ਚੱਕੋ ਛੱਤੀ ਸੌ ਹੈਂਡ ਵਰਕ ਨਾਲ।
ਪਰ ਮੈਂ ਦੇਖ ਰਿਹਾ ਚਾਹੇ ਕਿਸੇ ਨੇ ਸੌ ਰੁਪਇਆ ਸੂਟ ਲੈਣਾ ਚਾਹੇ ਦਸ ਹਜ਼ਾਰ, ਹਰੇਕ ਦੇ ਵਿੱਚ ਹੀ ਵੱਡੇ ਫਰਕ ਪਏ ਆ ਤੁਸੀਂ।
ਭਾਜੀ ਪਿੱਛੋਂ ਕੱਪੜਾ ਬਹੁਤ ਸਸਤਾ ਆਉਂਦਾ ਜੇ, ਮੈਂ ਫੇਰ ਦੱਸ ਰਿਹਾ। ਆਹ ਸੂਟ ਦੇਖ ਲਓ, ਮੈਂ ਤੁਹਾਨੂੰ ਸਾਹਮਣੇ ਚਾਨਣ ਕਰਾਉਣ ਡਿਆ ਜੇ। ਆਹ ਦੇਖ ਲਓ ਪੀਸ, ਆਹ ਪੂਰੇ ਪੰਜਾਬ ਦਾ ਧਮਾਕਾ ਜੇ ਰੇਟ ਦਾ। ਆਹ ਬਾਜ਼ਾਰ 'ਚ ਸੱਤ ਹਜ਼ਾਰ ਦਾ ਸੂਟ ਆ, ਆਹ ਲਓ ਬਾਬੇ ਦੀ ਹੱਟੀ ਤੇ ਤਿੰਨ ਹਜ਼ਾਰ ਰੁਪਏ 'ਚ ਲੈ ਜਾਓ।
ਹਾਂਜੀ। ਅੱਛਾ, ਤਿੰਨ ਹਜ਼ਾਰ 'ਚ ਇਹ ਕਰਤਾ। ਲਓ, ਸਿਰਫ ਤਿੰਨ ਹਜ਼ਾਰ ਰੁਪਏ ਦਾ ਸੂਟ ਦੇਣਾ।
ਹਾਂਜੀ ਭਾਜੀ,
ਮੈਂ ਬਾਰ-ਬਾਰ ਕਹਿੰਦਾ, ਇਹਦੀ ਫੋਟੋ ਲੈ ਲਓ, ਸਕਰੀਨਸ਼ਾਟ ਲੈ ਲਓ, ਚੈਲੰਜ ਵੀ ਨਾਲ ਆ, ਕਿਸੇ ਤੋਂ ਇਹ ਰੇਟ ਨਹੀਂ ਦੇ ਹੋਣਾ ਤੁਹਾਨੂੰ।
ਆਹ ਦੇਖੋ ਪੀਸ, ਹਾਈ ਕਲਾਸ ਤੋਹਫੇ। ਇਹ ਆਹ ਲਓ ਪੀਸ, ਚੀਜ਼ਾਂ ਦੇਖ ਲਓ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ। ਆ ਲਓ, ਆਹ ਦੇਖੋ ਕੰਮ ਕੀਤਾ, ਟੋਟਲ ਹੈਂਡ ਦੇ ਕੰਮ ਦੀ ਵੀਡੀਓ ਬਣਾਈ ਅੱਜ, ਵੀ ਕੱਲਾ ਸੌ ਦੋ ਸੌ ਲੈ ਕੇ ਨਹੀਂ ਬੈਠੇ ਆਪਾਂ।
ਹਾਂਜੀ,
ਇੱਕ ਤੋਂ ਇੱਕ ਆਰਟੀਕਲ ਹੁੰਦਾ ਬਾਬੇ ਦੀ ਹੱਟੀ ਤੇ, ਟਾਈਮ ਖੁੱਲਾ ਕੱਢ ਕੇ ਆਓ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਚਾਰ ਦਿਨ ਵੱਡੇ ਫਾਇਦੇ, ਜਿਨ੍ਹਾਂ ਨੇ ਦਾਜਬਰੀ ਦਾ ਕੱਪੜਾ ਲੈਣਾ। ਆ ਲਓ ਭਾਜੀ, ਅਠਾਈ ਸੌ ਰੁਪਏ ਸੂਟ ਦਊਂਗਾ।
ਹਾਂਜੀ, ਆਹ ਵੀ ਖੋਲ ਦਿਓ ਜੀ, ਇਹ ਵੀ ਬੜਾ ਸੋਹਣਾ ਲੱਗ ਰਿਹਾ ਡਿਜ਼ਾਈਨ।
ਆਹ ਭਾਜੀ ਆਪਾਂ ਨਾ ਬਲੈਕ ਕਲਰ ਖੋਲਿਆ ਸੀਗਾ, ਮੈਂ ਤਾਂ ਨਹੀਂ ਖੋਲਿਆ। ਆਹ ਦੇਖੋ ਪੀਸ,
ਆਹ ਦੇਖੋ ਕਿੰਨਾ ਹੈਵੀ ਤੇ ਲਗਜ਼ਰੀ ਰਾਇਲ ਵਰਕ ਕੀਤਾ ਗਲੇ ਦੇ ਉੱਤੇ।
ਆਹ ਦੇਖੋ ਪੀਸ, ਇੱਕ ਤੋਂ ਇੱਕ ਆਰਟੀਕਲ ਹੈ ਜੀ। ਆਹ ਦੇਖੋ ਚੀਜ਼ਾਂ, ਬ੍ਰਾਂਡ ਜਿਹਨੂੰ ਕਹੀਏ ਨਾ ਆਪਾਂ, ਉਹ ਧਮਾਕੇ ਨੇ ਬਾਬੇ ਦੀ ਹੱਟੀ ਤੇ। ਆਹ ਲਓ, ਆਪਾਂ ਭਾਜੀ ਓਰੀਜਨਲ ਹੋਲਸੇਲ ਧਮਾਕਾ ਕਰਦੇ ਆ, ਠੀਕ ਹੈ ਜੀ।
ਹਾਂਜੀ
ਆਹ ਦੇਖੋ, ਆਹ ਦੇਖੋ ਧਮਾਕਾ।
ਹਾਂਜੀ
ਹਾਂਜੀ, ਚੀਜ਼ ਦੇਖ ਲਈ, ਕੰਮ ਦੇਖ ਲਿਆ।
ਜੀ
ਆ ਪੂਰੇ ਪੰਜਾਬ ਦਾ ਚੈਲੰਜ ਆ ਭਾਜੀ, ਦਸ ਹਜ਼ਾਰ ਪੰਜ ਸੌ ਤੋਂ ਘੱਟ ਪੀਸ ਮਿਲ ਜੇ, ਠੀਕ ਹੈ ਜੀ।
ਹਾਂਜੀ।
ਆਹ ਦੇਖ ਲਓ, ਆਪਾਂ ਦਾਂਗੇ ਪੰਤਾਲੀ ਸੌ ਦਾ ਸੂਟ ਚੈਲੰਜ ਦੇ ਨਾਲ, ਬਿਲਕੁਲ ਦਾਂਗੇ, ਚੈਲੰਜ ਦੇ ਨਾਲ ਦਾਂਗੇ, ਗਰੰਟੀ ਦਾਂਗੇ, ਬਿਲਕੁਲ ਮੰਗਾ ਸਕਦਾ ਭਾਜੀ।
ਇਹ ਵਾਲਾ ਸੂਟ ਪੰਤਾਲੀ ਸੌ ਚ, ਜੇ ਕਿਸੇ ਨੇ ਆਨਲਾਈਨ ਲੈਣਾ ਉਹ ਵੀ ਮੰਗਾ ਸਕਦਾ।
ਰੇਟ ਤੁਹਾਡੇ ਸਾਹਮਣੇ, ਚੀਜ਼ ਤੁਹਾਡੇ ਸਾਹਮਣੇ, ਆਹ ਦੇਖੋ ਡਿਜ਼ਾਈਨਿੰਗਾਂ ਤੁਹਾਡੇ ਸਾਹਮਣੇ, ਤੇ ਭਾਜੀ ਇਦਾਂ ਦੇ ਡਿਜ਼ਾਈਨਰ ਦੁਪੱਟੇ ਵੀ ਤੁਹਾਡੇ ਸਾਹਮਣੇ, ਔਰ ਉਹ ਵੀ ਬ੍ਰਾਂਡ ਦੇ ਦੁਪੱਟੇ, ਬ੍ਰਾਂਡ ਦੀਆਂ ਚੀਜ਼ਾਂ। ਤੇ ਰੇਟ ਕਰਤਾ ਭਾਜੀ ਉਨੱਤੀ ਸੌ ਰੁਪਈਆ।
ਹਾਂਜੀ, ਲਓ ਉਨੱਤੀ ਸੌ ਰੁਪਏ ਜੀ, ਚੱਕ ਲਓ। ਅੱਜ ਦੀ ਵੀਡੀਓ ਦਾ ਮਕਸਦ ਇਹ ਸੀ ਵੀ ਭਾਈ ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਆ, ਰੇਟ ਅੱਧੇ ਆ। ਜੇ ਤੁਸੀਂ ਹੈਵੀ ਦਾਜਬਰੀ ਬਣਾਉਣੀ ਜਿਹੜੀ ਬਾਜ਼ਾਰ 'ਚ ਇੱਕ ਲੱਖ ਦੀ, ਇੱਥੇ ਪੈਂਤੀ ਚਾਲੀ ਹਜ਼ਾਰ 'ਚ ਬਣਾ ਕੇ ਦੇਵਾਂਗੇ। ਦੋ ਲੱਖ ਵਾਲਾ ਕੱਪੜਾ ਅੱਸੀ ਨੱਬੇ ਹਜ਼ਾਰ ਦੇਵਾਂਗੇ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ 'ਚ ਦੇਵਾਂਗੇ। ਇਸ ਲਈ ਕਹਿੰਦੇ ਆ ਜਾਓ ਚਾਰ ਦਿਨ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਜਲੰਧਰ।
ਆਹ ਦੇਖੋ ਭਾਜੀ, ਆਹ ਗਲਾ ਦਿਖਾ ਨੇੜੇ ਕਰਕੇ ਬਾਈ ਜਰਾ।
ਹਾਂਜੀ
ਐਦਾਂ ਦੇ ਡਿਜ਼ਾਈਨਰ ਲਗਜ਼ਰੀ ਦੁਪੱਟੇ ਆਉਂਦੇ ਆ, ਜਿਹਨੂੰ ਕਹਿੰਦੇ ਡੀਸੈਂਟ ਚੀਜ਼ਾਂ।
ਜੀ
ਆਹ ਦੇਖੋ, ਇਹੀ ਬਾਜ਼ਾਰਾਂ 'ਚ ਅੱਠ ਅੱਠ ਨੌ ਨੌ ਹਜ਼ਾਰ ਆ।
ਹਾਂਜੀ।
ਆਹ ਲਓ, ਬਾਬੇ ਦੇ ਚਾਰ ਹਜ਼ਾਰ ਰੁਪਏ ਦਾ ਪੀਸ ਲਓ
ਆਹ ਮਿਰਰ ਵਰਕ ਰਾਣੀ ਬਿਠਾਈ ਆ। ਇਹ ਕਿਹੜਾ ਸੂਟ ਹੈ ਤੇ ਡਿਜ਼ਾਈਨ ਕਿਹੜਾ ਚੱਲਦਾ ਤੇ ਰੇਟ ਕੀ ਹੈ ਦੱਸੋ।
ਭਾਜੀ। ਪਿਓਰ ਕਰੇਬ ਦੇ ਉੱਪਰ ਰਾਜਾ ਰਾਣੀ ਦਾ ਸੂਟ ਆ, ਪਿਓਰ ਕਰੇਬ ਡਿਜੀਟਲ ਤੇ। ਆ ਦੁਪੱਟਾ ਦੇਖ ਲਓ ਨਾਲ।
ਓਏ ਹੋਏ, ਬਾਹਲਾ ਹੀ ਹੈਵੀ ਦੁਪੱਟਾ।
ਆ ਬਾਜ਼ਾਰ ਦੇ ਵਿੱਚ ਛੇ ਸੱਤ ਹਜ਼ਾਰ ਰੁਪਏ ਨੂੰ ਸਟਾਰਟ ਹੁੰਦਾ, ਆਪਾਂ ਦੋ ਹਜ਼ਾਰ ਦਾ ਦੇਣਾ ਆ। ਆਣਾ ਪੈਣਾ ਬਾਬੇ ਦੀ ਹੱਟੀ ਤੇ, ਚੈਲੰਜ ਆ ਦੋ ਹਜ਼ਾਰ ਰੁਪਏ ਦਾ।
ਛੇ ਛੇ ਹਜ਼ਾਰ ਵਾਲੇ ਰਾਜਾ ਰਾਣੀਆਂ ਵਾਲੇ ਸੂਟ ਦੋ ਦੋ ਹਜ਼ਾਰ ਚ ਲੈ ਜਾਓ, ਜਿੰਨੇ ਮਰਜ਼ੀ ਆਨਲਾਈਨ ਵੀ ਮੰਗਾ ਲਓ ਤੁਸੀਂ ਭਾਵੇਂ।
ਚਾਰ ਦਿਨ ਦੀ ਵੱਡੀ ਸੇਲ ਆ ਬਈ, ਲੇਟ ਨਾ ਹੋਣਾ, ਬਾਬੇ ਦੀ ਹੱਟੀ ਤੇ ਆਉਣਾ। ਇੱਕ ਰੁਪਏ ਦਾ ਘਾਟਾ ਨਹੀਂ ਪੈਣ ਦਾਂਗੇ। ਕੱਪੜਾ ਤੁਸੀਂ ਵੇਚਣ ਨਹੀਂ ਲੈਣਾ, ਨਾ ਵਿਕਿਆ ਅਸੀਂ ਵਾਪਸੀ ਲਾਂਗੇ, ਤੁਹਾਨੂੰ ਟੈਨਸ਼ਨ ਕੋਈ ਨਹੀਂ। ਜਲੰਧਰ ਬੱਸ ਸਟੈਂਡ ਦੇ ਸਾਹਮਣੇ ਹੈ, ਸੱਤ ਦੇ ਸੱਤ ਦਿਨ ਦੁਕਾਨ ਓਪਨ ਹੈ, ਸਵੇਰੇ ਨੌ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ। ਬਿਲਕੁਲ ਲੇਟ ਨਾ ਹੋਣਾ। ਇਹ ਤਾਂ ਕੁਝ ਵੀ ਨਹੀਂ, ਬਹੁਤ ਡਿਜ਼ਾਈਨਿੰਗਾਂ ਨੇ। ਆਓ ਬਾਬੇ ਦੀ ਹੱਟੀ ਤੇ। ਸਤਿ ਸ੍ਰੀ ਅਕਾਲ ਜੀ।
ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣੇ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.